ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਦਿਨ ਪਹਿਲਾਂ ਚੱਕਲਾਂ ਪਿੰਡ ਤੋਂ ਭਾਈ ਬਲਜੀਤ ਸਿੰਘ ਵੀਡੀਓ ਵਾਇਰਲ ਕਰਦੇ ਆ। ਇਹਨਾਂ ਦੇ ਘਰ ਦੀ ਛੱਤ ਡਿੱਗ ਚੁੱਕੀ ਸੀਗੀ ਜੀ, ਤੇ ਅਸੀਂ ਸੰਗਤ ਨੂੰ ਬੇਨਤੀ ਕੀਤੀ ਸੀ ਕਿ ਸੰਗਤ ਜੀ, ਇਸ ਗਰੀਬ ਗੁਰਸਿੱਖ ਦੀ ਬਾਂਹ ਫੜੀਏ, ਤੇ ਸੰਗਤਾਂ ਵੱਲੋਂ ਕੁਝ ਤਿਲ ਫੁੱਲ ਦਾਸ ਦੇ ਕਹਿਣੇ ਦੇ ਉੱਤੇ ਆ ਗਿਆ ਸੀਗਾ। ਉਹ ਅਸੀਂ ਕੁਝ ਮਾਇਆ ਵੀਰ ਨੂੰ ਭੇਜ ਦਿੱਤੀ ਸੀਗੀ, ਕੁਝ ਮਾਇਆ ਅੱਜ ਅਸੀਂ ਵੀਰ ਕੋਲ ਲੈ ਕੇ ਆਏ ਸੀਗੇ। ਤੇ ਜਦੋਂ ਮੈਂ ਇਹਨਾਂ ਦੇ ਘਰ ਦੇ ਹਾਲਾਤ ਦੇਖੇ ਤੇ ਮੈਂ ਤਾਂ ਸੋਚਿਆ ਸੀਗਾ ਵੀ ਚਲੋ ਰਿਪੇਅਰ ਕਰਾ ਦਾਂਗੇ, ਕਿਉਂਕਿ ਸੰਗਤ ਜਿਹੜੀ ਪਿਆਰ ਵਾਲੀ, ਉਹਨਾਂ ਨੂੰ ਬੇਨਤੀ ਕੀਤੀ ਸੀਗੀ ਵੀ ਭਾਈ ਜਾ ਕੇ ਇਸ ਗਰੀਬ ਦੀ ਮਦਦ ਕਰੀਏ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਇੱਕ ਵਾਰੀ ਜ਼ਰੂਰ ਦੇਖ ਕੇ ਆਓ ਕਿ ਉਹਦੇ ਘਰ ਦੇ ਹਾਲਾਤ ਕਿੱਦਾਂ ਦੇ ਆ। ਮੈਂ ਵੀਰ ਗਗਨ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਆਹ ਪਹਿਲਾਂ ਦਿਖਾਓ ਇਸ ਵੀਰ ਦਾ, ਬਿਲਕੁਲ ਕੱਚਾ ਘਰ ਹੈ, ਬਿਲਕੁਲ ਸਲਾਬ ਆ ਚੁੱਕੀ ਹੈ, ਕਿਸੇ ਵੇਲੇ ਵੀ ਟੁੱਟ ਸਕਦਾ। ਆਹ ਇਹਦੇ ਜਿਹੜੇ ਬਾਥਰੂਮ ਹੈ, ਇਹ ਵੀ ਬਿਲਕੁਲ ਖਤਮ ਹੈ। ਦੇਖੋ, ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਮੇਰਾ ਵੀਡੀਓ ਦਾ ਪਾ ਕੇ ਕਿਸੇ ਨੂੰ ਜਲੀਲ ਕਰਨਾ ਮਕਸਦ ਨਹੀਂ ਹੈ, ਪਰ ਮੈਂ ਇਹ ਅੱਜ ਤੱਕ ਸੇਵਾ ਕੀਤੀ ਜਿੰਨੀ ਕੁ ਹੋਈ ਸੰਗਤ ਕੋਲੋਂ, ਪਰ ਮੈਂ ਕਿਸੇ ਨੂੰ ਜਲੀਲ ਨਹੀਂ ਕਰਨਾ ਚਾਹੁੰਦਾ ਸੀ। ਪਰ ਅੱਜ ਇਸ ਗੁਰਸਿੱਖ ਦੀ ਬਾਂਹ ਫੜਨ ਦਾ ਸਮਾਂ ਹੈ। ਅੱਜ ਲੋਕ ਕਿਉਂਕਿ ਪ੍ਰੂਫ ਵੀ ਦੇਖਣਾ ਚਾਹੁੰਦੇ ਆ, ਪਰ ਸਾਨੂੰ ਇਹ ਮੇਰਾ ਭਰਾ ਹੈ ਛੋਟਾ, ਤੇ ਇਹਨੇ ਕਈ ਬਾਬਿਆਂ ਨਾਲ ਕੀਰਤਨ ਵੀ ਕੀਤਾ, ਪਰ ਅੱਜ ਤੱਕ ਇਹਦੀ ਕਿਸੇ ਨੇ ਬਾਂਹ ਨਹੀਂ ਫੜੀ। ਸੋ ਅਸੀਂ ਬੇਨਤੀ ਕਰਦੇ ਹਾਂ ਸੰਗਤ ਨੂੰ ਕਿ ਸੰਗਤ ਜੀ, ਇਸ ਗਰੀਬ ਗੁਰਸਿੱਖ ਦੀ ਬਾਂਹ ਫੜੋ। ਤੇ ਆ ਇਹਦਾ ਕੱਚੀਆਂ ਕੰਧਾਂ, ਗਗਨ ਆ ਦਿਖਾਓ ਜਰਾ ਅੰਦਰ ਆ ਕੇ। ਤੇ ਆ ਇੱਥੇ ਬੇਬੇ ਕੱਲੀ ਸੁੱਤੀ ਪਈ ਹੈ, ਇਹ ਰਾਤ ਨੂੰ ਵੀ ਗੁਆਂਢੀਆਂ ਦੇ ਘਰੇ ਜਾ ਕੇ ਸੌਂਦੀ ਹੈ। ਤੁਹਾਨੂੰ ਬੇਬੇ ਨਾਲ ਵੀ ਗੱਲ ਕਰਾਵਾਂਗੇ। ਆ ਜਿਹੜੀਆਂ ਕੰਧਾਂ ਹੈਗੀਆਂ, ਇਹ 4 ਇੰਚੀ ਪੜਦੀ ਹੈ ਜੀ ਇਹ, ਤੇ ਇਹ ਕਿਸੇ ਵੇਲੇ ਵੀ ਟੁੱਟ ਸਕਦੀ ਹੈ। ਉਸ ਤੋਂ ਬਾਅਦ ਆ ਵੀ ਕੰਧਾਂ ਜਿਹੜੀਆਂ, ਇਹ ਵੀ 4 ਇੰਚੀ ਪੜਦੀ ਹੈ। ਤੇ ਆ ਜਿਹੜਾ ਤੁਸੀਂ ਦੇਖੋ ਜੀ ਉੱਪਰ ਬਾਲਿਆਂ ਵਾਲਾ ਇਹ ਲੈਂਟਰ ਹੈ, ਇਹ ਕਿਸੇ ਵੇਲੇ ਵੀ ਟੁੱਟ ਸਕਦਾ। ਆਓ ਜੀ ਪਿੱਛੇ ਜਰਾ, ਇੱਕ ਇਹਨਾਂ ਦਾ ਆ ਹੈ, ਤੇ ਆ ਇਹਨੇ ਵਿਚਾਰੇ ਨੇ ਚਾਹ ਦਾ ਰੱਖਿਆ ਹੋਇਆ ਕੁਛ ਮਾੜਾ ਮੋਟਾ। ਆਹ ਦੇਖੋ ਜੀ, ਇਹਦਾ ਸਾਰਾ ਟੁੱਟਿਆ ਹੋਇਆ ਹੀ ਹੈ। ਬਲਜੀਤ, ਇਹ ਚਾਰ ਬੀਮ ਖੜੇ ਕਰਕੇ ਤੇ ਜੇ ਆਪਾਂ ਇਹਨੂੰ ਤਾਂ ਸੋਚਿਆ ਸੀਗਾ ਵੀ ਰਿਪੇਅਰ ਕਰ ਦਈਏ, ਰਿਪੇਅਰ ਨਾਲ ਕੰਮ ਨਹੀਂ ਚੱਲੂ?
ਨਹੀਂ ਜੀ ਬਾਬਾ ਜੀ, ਕੋਈ ਗੱਲ ਨਹੀਂ, ਚਾਰ ਬੀਮ ਖੜੇ ਕਰਕੇ ਵੀ ਜਿਹਦੇ ਪਰ ਟੀਨਾਂ ਵੀ ਪੈ ਜਾਣ ਤਾਂ ਉਹ ਤੇ ਵੀ ਅਸੀਂ ਗੁਜ਼ਾਰਾ ਚੱਲ ਸਕਦੇ ਹਾਂ। ਤੇ ਸੰਗਤ ਨੂੰ ਬੇਨਤੀ ਵੀ ਜੀ, ਜਿੰਨਾ ਵੀ ਇਹ ਲੈਂਟਰ ਤਾਂ ਪਾਉਣਾ ਨਹੀਂ, ਇਹ ਟੀਨਾਂ ਦੇ ਥੱਲੇ।
ਨਹੀਂ, ਜੇ ਸੰਗਤ ਦੇ ਦਿਲ ਚ ਆਵੇ ਤਾਂ ਲੈਂਟਰ ਪਾ ਵੀ ਸਕਦੀ ਹੈ, ਕੀ ਨਹੀਂ ਕਰ ਸਕਦੀ? ਸੁਣੋ, ਮੇਰੀ ਗੱਲ ਸੁਣੋ, ਸੰਗਤ ਕਰ ਸਕਦੀ ਹੈ, ਕਿਉਂਕਿ ਸੰਗਤ ਰੱਬ ਹੈ। ਤੇ ਜਿਹੜੀ ਸਾਡੀ ਇਹ ਹੈਗਾ ਵੀ ਸੰਗਤ ਜਿਹਦੇ ਅੰਦਰ ਕੁਝ ਸੇਵਾ ਕਰਨ ਦੀ ਭਾਵਨਾ ਆ ਜੇ ਨਾ, ਉਹ ਇੱਕ ਬੰਦਾ ਵੀ ਸੇਵਾ ਕਰ ਸਕਦਾ। ਪਰ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਬਈ ਇਹ ਤਾਂ ਕਹਿੰਦਾ ਕਿ ਮੈਨੂੰ ਭਲਾ ਟੀਨਾਂ ਹੀ ਪਾ ਦਿਓ, ਵੀ ਮੇਰਾ ਇਹੀ ਕਹਿਣਾ ਚਾਹੁੰਦਾ ਵੀ ਮੇਰਾ ਸਿਰ ਢੱਕ ਹੋ ਜਾਵੇ।
ਹਾਂਜੀ,
ਸੋ ਸੰਗਤ ਜੀ, ਕੋਸ਼ਿਸ਼ ਕਰਦੇ ਹਾਂ ਪਹਿਲਾਂ ਤਾਂ, ਕਿਉਂਕਿ ਅਸੀਂ ਸੋਚਿਆ ਵੀ ਲੱਖ ਕੁ ਰੁਪਏ ਨਾਲ ਸ਼ਾਇਦ ਸਰ ਜੂਗਾ। ਵੀਰ ਜਸਵੀਰ ਸਿੰਘ ਪਾਵਲਾ ਜੀ ਆ ਸਾਡੇ, ਉਹਨਾਂ ਨੇ ਕਿਹਾ ਸੀਗਾ ਵੀ ਜੇ ਲੱਖ ਕੁ ਰੁਪਏ ਤੱਕ ਵੀ ਨਹੀਂ ਬਈ, ਕਿਉਂਕਿ ਉਹਨਾਂ ਨੇ ਤਾਂ ਕਿਹਾ ਸੀ ਵੀ ਮਦਦ ਮਾਰਾਂਗੇ, ਪਰ ਲੱਖ ਰੁਪਏ ਦਾ ਉਹਨਾਂ ਨੇ ਕਹਿ ਦਿੱਤਾ ਸੀ, ਪਰ ਮੈਂ ਉਹਨਾਂ ਨੂੰ ਮਨਾ ਕਰਤਾ ਸੀਗਾ ਵੀ ਪਹਿਲਾਂ ਅਸੀਂ ਦੇਖ ਲਈਏ ਵੀ ਕੰਮ ਕਿੰਨਾ ਕੁ ਹੈ। ਪਰ ਇਹ ਲੱਖ ਰੁਪਏ ਦਾ ਕੰਮ ਨਹੀਂ ਹੈਗਾ, ਤਕਰੀਬਨ ਇਹ 2-2.5 ਲੱਖ ਰੁਪਏ ਦਾ ਕੰਮ ਆ ਜਾਣਾ, ਕਿਉਂਕਿ ਬੀਮ ਛੇ ਸੱਤ, ਤਿੰਨ ਬੀਮ ਆ ਪਿੱਛੇ ਹੀ, ਇੱਕ ਅੱਗੇ, ਚਾਰ ਚਾਰ ਅੱਠ ਬੀਮ ਚੁੱਕੇ ਜਾਣਗੇ। ਅੱਠਾਂ ਬੀਮਾਂ ਦੇ ਉੱਤੇ ਆ ਪਿਛਲਾ ਮੂਹਰੇ ਆਪਾਂ ਟੀਨ ਵੀ ਪਾ ਸਕਦੇ ਹਾਂ, ਆਹ ਦੋਵਾਂ ਦੇ ਉੱਤੇ ਤਾਂ ਸਾਨੂੰ ਲੈਂਟਰ ਪਾਉਣਾ ਪੈਣਾ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਅਸੀਂ ਹੋਰ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜਾ ਵੀ ਇਸ ਗੁਰਸਿੱਖ ਵੀਰ ਦੀ ਮਦਦ ਕਰਨ ਵਾਸਤੇ ਅੱਗੇ ਆਉਣਾ ਚਾਹੁੰਦਾ, ਉਹ ਰਾਬਤਾ ਕਾਇਮ ਕਰੇ ਤੇ ਕੰਟੈਕਟ ਨੰਬਰ ਅਸੀਂ ਇਸ ਵੀਡੀਓ ਦੇ ਵਿੱਚ ਪਾ ਦਿਆਂਗੇ। ਸੋ ਤੁਸੀਂ ਆਪ ਆ ਕੇ ਵੀ, ਕਿਹੜੀ ਜਗ੍ਹਾ ਆ ਕੇ ਸੇਵਾ ਕਰ ਸਕਦੀ ਹੈ ਸੰਗਤ? ਪਿੰਡ?
ਕੋਈ ਵੀ ਸੰਗਤ, ਪਿੰਡ ਚੱਕਲਾਂ, ਨੇੜੇ ਚਮਕੌਰ ਸਾਹਿਬ, ਹਾਂ, ਤੇ ਤਹਿਸੀਲ ਚਮਕੌਰ ਸਾਹਿਬ।
ਨਾਮ?
ਨਾਮ ਬਲਜੀਤ ਸਿੰਘ। ਹਾਂ। ਤੇ ਨੇੜੇ ਗੁਰਦੁਆਰਾ ਸਾਹਿਬ।
ਪਿਤਾ ਜੀ ਦਾ ਨਾਮ?
ਪਿਤਾ ਦਾ ਨਾਮ ਜੀ ਚਰਨ ਸਿੰਘ।
ਚਰਨ ਸਿੰਘ। ਹਾਂਜੀ। ਅੱਛਾ, ਤੁਸੀਂ ਇਸ ਘਰ ਦੇ ਵਿੱਚ ਕੌਣ ਕੌਣ ਰਹਿੰਦੇ?
ਮੈਂ ਔਰ ਮੇਰੀ ਮਾਤਾ ਜੀ ਆ। ਹਾਂ। ਦੋਏ ਜੀ ਆ ਜੀ।
ਪਿਤਾ ਜੀ?
ਕਈ ਵਾਰ ਮੈਂ ਬਾਹਰ ਕੰਮ ਕਰਨ ਜਾਂਦਾ ਤਾਂ ਮਾਤਾ ਇਕੱਲੀ ਰਹਿੰਦੀ ਆ। ਜਦੋਂ ਮੈਂ ਇਹ ਘਰ ਦੇ ਗਿਰਨ ਕਰਕੇ ਸਾਡੇ ਲਾਗ ਦੇ ਗੁਆਂਢੀਆਂ ਦੀ ਮਾਤਾ, ਅੱਜ 15 ਦਿਨ ਹੋ ਗਏ ਮਾਤਾ ਨੂੰ ਪੈਂਦੇ ਹੋਏ ਲਾਗ ਦੇ ਘਰਾਂ 'ਚ। ਹਾਂ। ਤੇ ਸੰਗਤ ਨੂੰ ਇਹੀ ਬੇਨਤੀ ਹੈ ਵੀ ਮਾਤਾ ਘਰ ਦੇ ਬਾਹਰ ਪੈਂਦੀ ਆ, ਮੈਂ ਮਕਾਨ ਦੇ ਵਿੱਚ ਪੈਂਦਾ। ਕਦੇ ਵੀ ਮਕਾਨ ਡਿੱਗ ਸਕਦਾ, ਕੋਈ ਨੁਕਸਾਨ ਹੋ ਸਕਦਾ। ਸੰਗਤ ਨੂੰ ਬੇਨਤੀ ਆ ਵੀ ਚਾਰ ਪਿੱਲਰਾਂ ਪਰ ਖੜੇ ਕਰਕੇ ਚਾਹੇ ਸਾਨੂੰ ਟੀਨਾਂ ਪਾਣੀਆਂ ਪੈ ਜਾਣ, ਅਸੀਂ ਉਹਦੇ ਥੱਲੇ ਵੀ ਟਾਈਮ ਕੱਢ ਲਾਂਗੇ।
ਨਹੀਂ, ਕੋਈ ਸੰਗਤ ਕਰੂਗੀ, ਗੁਰੂ ਸਾਹਿਬ ਕਿਰਪਾ ਕਰੇ। ਸਾਧ ਸੰਗਤ ਨੂੰ, ਸਾਰੀ ਸੰਗਤ ਨੂੰ ਮੇਰੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਅਸੀਂ ਇਸ ਗੁਰਸਿੱਖ ਦੀ ਬਾਂਹ ਫੜੀਏ। ਬਹੁਤ ਲੰਗਰ ਲਾਉਂਦੇ ਆ, ਅੱਜ ਆਪਣਿਆਂ ਨਾਲ ਖੜਨ ਦਾ ਸਮਾਂ ਹੈ। ਸੋ ਮੇਰੀ ਸਾਰੀ ਸੰਗਤ ਨੂੰ ਗੁਜ਼ਾਰਿਸ਼ ਹੈ, ਔਰ ਜਿਹੜੀਆਂ ਸੰਗਤਾਂ ਨੇ ਸਾਨੂੰ ਸੇਵਾ ਭੇਜੀ।